ਮੈਂ ਚਰਨਜੀਤ ਸਿੰਘ, 2013 ਬੈਚ ਆਈਪੀਐਸ, ਬਤੌਰ ਅੰਮ੍ਰਿਤਸਰ ਦਿਹਾਤੀ ਮੇਰੀ ਅਪਾਇੰਟਮੈਂਟ ਹੋਈ ਹੈ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦਾ, ਸਾਡੇ ਡੀਜੀਪੀ ਸਾਹਿਬ ਦਾ ਕਿ ਗੁਰੂ ਨਗਰੀ 'ਚ ਮੇਰੀ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਪੁਲਿਸ ਦੀ ਪੂਰੀ ਜਿਹੜੀ ਹੈ ਸਪੋਰਟ ਕਰਨ। ਅਸੀਂ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਜਿਹੜਾ ਪੁਲਿਸਿੰਗ ਹੈ ਉਹ ਕੀਤੀ ਜਾਵੇ, ਮਾੜੇ ਅਨਸਰਾਂ ਨੂੰ ਨੱਥ ਪਾਈ ਜਾਵੇ। ਡਰੱਗ ਮੈਨੇਸ ਜਿਹੜਾ ਹੈ, ਡਰੱਗ ਦੇ ਖਿਲਾਫ ਜਿਹੜੀ ਸਾਡੀ ਮੁਹਿੰਮ ਹੈ, ਅਸੀਂ ਉਹਨੂੰ ਵੱਡੇ ਪੱਧਰ 'ਤੇ ਲਿਜਾਣ ਦੀ ਪੂਰੀ ਪਲੈਨਿੰਗ ਕੀਤੀ ਹੋਈ ਹੈ, ਪਲਾਨ ਬਣ ਰਿਹਾ ਤੇ ਪ੍ਰੀਵੈਂਸ਼ਨ, ਐਨਫੋਰਸਮੈਂਟ ਤੇ ਡਿਟੈਕਸ਼ਨ, ਅਸੀਂ ਤਿੰਨੇ ਜਿਹੜੇ ਪਹਿਲੂ ਨੇ ਡਰੱਗ ਨੂੰ ਕਾਬੂ ਕਰਨ ਦੇ, ਅਸੀਂ ਉਹਨਾਂ 'ਤੇ ਕੰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਗੈਂਗਸਟਰ ਤੇ ਐਂਟੀ ਟੈਰਰਿਜ਼ਮ ਫਰੰਟ ਹੈ, ਉਸ 'ਤੇ ਜਿੰਨੇ ਵੀ ਸਾਡੀ ਟੀਮਾਂ ਨੇ, ਸਾਡੀ ਮੀਟਿੰਗਸ ਹੋਈਆਂ ਨੇ ਡੀਆਈਜੀ ਸਾਹਿਬ ਦੀ ਰਹਿਨੁਮਾਈ 'ਚ, ਅਸੀਂ ਉਹ 'ਤੇ ਹੋਰ ਜਿਹੜਾ ਹੈ ਚੰਗਾ ਵਰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਇਲਾਵਾ 15 ਅਗਸਤ ਆ ਰਹੀ ਹੈ, ਅਸੀਂ ਆਪਣੇ ਜਿਹੜੀ ਚੈਕਿੰਗ ਹੈ ਤੇ ਨਾਕਾਬੰਦੀ ਹੈ, ਉਹਨੂੰ ਅਸੀਂ ਦਰੁਸਤ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ, ਰੂਰਲ ਏਰੀਆ ਦੇ ਵਿੱਚ ਵੀ ਜਿਹੜੇ ਹੈ ਨਾਕੇ, ਉਹਨਾਂ ਦੀ ਸੰਖਿਆ ਵਧਾਈ ਜਾਏਗੀ। ਇਸ ਤੋਂ ਇਲਾਵਾ ਰੂਟੀਨ ਦੀ ਜਿਹੜੀ ਵਹੀਕਲ ਚੈਕਿੰਗ ਹੈ, ਉਹ ਵਧਾਈ ਜਾਏਗੀ। ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜੇ ਮਾੜੇ ਅਨਸਰਾਂ ਦਾ ਕਿਸੇ ਨੂੰ ਇਨਫੋਰਮੇਸ਼ਨ ਦੇਣੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਉਹਨਾਂ ਦੀ ਅਨਾਨੀਮਿਟੀ ਜਿਹੜੀ ਹੈ ਉਹ ਅਸੀਂ ਜਿਹੜੀ ਹੈ ਆਪਣੇ ਕੋਲ ਰੱਖਾਂਗੇ, ਉਹਨੂੰ ਡਿਸਕਲੋਜ਼ ਨਹੀਂ ਕੀਤਾ ਜਾਏਗਾ। ਤੇ ਸਮਾਜ ਨੂੰ ਅਸੀਂ ਜਿਹੜਾ ਹੈ ਉਹਦਾ ਇੱਕ ਹਿੱਸਾ ਬਣ ਕੇ, ਚੰਗੇ ਨਾਗਰਿਕ ਹੋਣ ਦੇ ਨਾਤੇ ਪੁਲਿਸ ਦੇ ਨਾਲ ਜੇ ਕੋਈ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜਾ day to day law and order the problem ਹੈਗੀ ਹੈ, ਅਸੀਂ ਉਹਨਾਂ 'ਤੇ ਵੀ ਫੋਕਸ ਕਰ ਰਹੇ ਹਾਂ। ਜੋ ਛੋਟੀ ਛੋਟੀ ਚੀਜ਼ਾਂ ਕਰਕੇ ਕਈ ਵਾਰ ਇਰੀਟੈਂਟਸ ਹੁੰਦੇ ਨੇ, ਅਸੀਂ ਉਹਨਾਂ ਨੂੰ ਖਤਮ ਕਰਕੇ ਮੀਟਿੰਗ ਦੇ ਜ਼ਰੀਏ ਜਿਹੜਾ ਹੈ ਉਹ ਵੀ ਅਸੀਂ ਉਸ 'ਤੇ ਵੀ ਪੂਰਾ ਜਿਹੜਾ ਹੈ ਕੰਮ ਕਰ ਰਹੇ ਹਾਂ।
ਜਿਹੜੀ ਤੁਹਾਡੀ ਤੁਸੀਂ ਜੁਆਇਨ ਕੀਤਾ, ਨਾਕਾਬੰਦੀ ਕੀਤੀ ਹੈ, ਇਹਦਾ ਪਰਪਸ ਤੁਹਾਡਾ ਠੀਕ ਹੈ, ਫਾਰਵਰਡ ਹੈ, ਬਟ ਤੁਹਾਡੇ ਨਾਲ ਵੀ ਲੋਕਾਂ ਨੇ ਸੰਪਰਕ ਕੀਤਾ, ਲੋਕਾਂ ਦੀ ਹਰਾਸਮੈਂਟ ਤੋਂ ਇਸ ਲੱਗਦਾ ਕਿ ਇਸ ਲੈਵਲ ਤੇ ਵੱਧ ਜਾਂਦੀ ਜਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਉਹ ਪਰੇਸ਼ਾਨ ਨਾ ਹੋਣ? ਕਿਉਂਕਿ ਆਮ ਤੌਰ ਤੇ ਕਾਲ ਆ ਜਾਂਦੀ ਕਿ ਫਲਾਣੀ ਜਗ੍ਹਾ ਰੋਕਿਆ, ਪਹਿਲਾਂ ਜੰਡਿਆਲੇ ਰੋਕਿਆ, ਫਿਰ ਬਿਆਸ ਰੋਕਿਆ, ਈਵਨ ਮਾਨਾ ਵਾਲੇ ਵੀ ਰੋਕ ਲਏ।
ਮੈਂ ਉਹੀ ਗੱਲ ਕਰ ਰਿਹਾ ਕਿ ਜਿਹੜੀ ਸਾਡੇ ਨਾਕਾਬੰਦੀ, ਅਸੀਂ ਉਹਦਾ ਪਲਾਨ ਥੋੜ੍ਹਾ ਜਿਹਾ ਚੇਂਜ ਕਰਦੇ ਹਾਂ ਕਿ ਜਦੋਂ ਇੱਕ ਵਾਰ ਸ਼ਹਿਰ ਜਾਂ ਇੱਕ ਦਿਹਾਤੀ ਏਰੀਏ ਦੇ ਵਿੱਚ ਕਿਸੇ ਬੰਦੇ ਦੀ ਚੈਕਿੰਗ ਹੋ ਜਾਂਦੀ ਹੈ, ਉਹਨੂੰ ਮਲਟੀਪਲ ਜਿਹੜਾ ਹੈ ਨਾਕਿਆਂ 'ਤੇ ਹੈਰੈਸਮੈਂਟ ਦਾ ਸਾਹਮਣਾ ਨਾ ਕਰਨਾ ਪਵੇ। ਕਿਸੇ ਨੂੰ ਐਂਬੂਲੈਂਸ ਜਾਂ ਕੋਈ ਬਿਮਾਰ ਵਿਅਕਤੀ ਹੈ ਜਾਂ ਕੋਈ ਬਜ਼ੁਰਗ ਵਿਅਕਤੀ ਹੈ, ਉਹਨਾਂ ਨੂੰ ਦੇਖ ਕੇ ਪ੍ਰੋਪਰ ਚੈਕਿੰਗ ਕਰਨ ਦਾ ਵੀ ਤਰੀਕਾ ਹੁੰਦਾ ਹੈ। ਅਸੀਂ ਆਪਣੇ ਮੁਲਾਜ਼ਮਾਂ ਨੂੰ ਡਾਊਨ ਦਾ ਲਾਈਨ ਜਿਹੜੇ ਹੈ ਬਰੀਫ ਕੀਤਾ ਹੈ ਕਿ ਚੈਕਿੰਗ ਕਿਸ ਤਰੀਕੇ ਨਾਲ ਕਰਨੀ ਹੈ। ਰੂਟੀਨ ਦੇ ਵਿੱਚ ਤੁਸੀਂ ਚੈਕਿੰਗ ਕਰਦੇ ਹੋ, ਸਿਰਫ ਬਰਾਏ ਡਿਊਟੀ ਹੀ ਨਹੀਂ, ਤੁਸੀਂ ਪ੍ਰੋਪਰ ਚੈਕਿੰਗ ਕਰੋ। ਕਰਨ ਦਾ ਤਰੀਕਾ ਕੀ ਹੈ, ਟ੍ਰੇਨਿੰਗ ਸਾਰੀ ਜਿਹੜੀ ਹੈ ਇਹਨਾਂ ਨੂੰ ਹੁੰਦੀ ਹੈ। ਅਸੀਂ ਬਰੀਫਿੰਗ ਦੁਬਾਰਾ ਤੋਂ ਦੁਬਾਰਾ ਉਹਨਾਂ ਨੂੰ ਕਰ ਵੀ ਰਹੇ ਹਾਂ।
ਸਰ, ਰੇਤ ਮਾਈਨਿੰਗ, ਇਸ ਤੋਂ ਇਲਾਵਾ ਜੇ ਜ਼ਹਿਰੀਲੀ ਅਲਕੋਹਲ ਵੀ ਕਈ ਵਾਰੀ ਲੋਕ ਜਾਨ ਗਵਾ ਬੈਠੇ, ਉਹਦੇ ਬਾਰੇ ਕੀ?
ਇਸ ਬਾਰੇ ਜਿਹੜਾ ਹੈ ਮੈਂ ਸਾਰੇ ਕ੍ਰਾਈਮ ਰਿਪੋਰਟ ਦੇਖ ਰਿਹਾ ਸੀ, ਇੱਥੇ ਐਕਸਾਈਜ਼ ਦੀ ਰਿਕਵਰੀ ਕਾਫੀ ਹੈ ਅਤੇ ਜਿੱਥੇ ਜ਼ਿਆਦਾ ਰਿਕਵਰੀ ਹੈ ਉੱਥੇ ਚਾਂਸਿਸ ਵੀ ਵੱਧ ਜਾਂਦੇ ਆ ਕਿ ਪੂਰੀ ਜਿਹੜੀ ਹੈ ਕਿਸਮ ਦੀ ਜਿਹੜੀ ਸ਼ਰਾਬ ਹੈ ਜਿਹੜੀ ਆ ਉਹ ਲੋਕਾਂ ਦੇ ਵਿੱਚ ਚਲੀ ਵੀ ਜਾਂਦੀ ਹੈ ਅਤੇ ਮਾੜੇ ਅਨਸਰ ਜਿਹੜੇ ਹੈ ਉਹਦੀ ਜਿਹੜੀ ਹੈ ਤਾਦਾਦ, ਜਿਹੜੀ ਉਹਦੀ ਮਿਕਦਾਰ ਹੈ ਉਹ ਵਧਾ ਵੀ ਦਿੰਦੇ ਆ, ਜਿਹਦੇ ਨਾਲ ਜਿਹੜਾ ਹੈ ਮੌਤਾਂ ਦੀ ਆਸ਼ੰਕਾ ਵੀ ਬਣੀ ਰਹਿੰਦੀ ਹੈ। ਉਹਦੇ ਲਈ ਅਸੀਂ ਪ੍ਰੋਪਰ ਜਿਹੜਾ ਐਕਸਾਈਜ਼ ਸੈੱਲ ਹੈ ਸਾਡਾ, ਅਸੀਂ ਉਹਨੂੰ ਐਕਟੀਵੇਟ ਕਰਦੇ ਹਾਂ। ਵੱਧ ਤੋਂ ਵੱਧ ਜਿਹੜੀ ਇਸ ਤਰੀਕੇ ਦੀ ਰਿਕਵਰੀ ਹੈਗੀ ਅਸੀਂ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪੂਰੀ ਜਿਹੜੀ ਲਿਕਰ ਹੈਗੀ ਹੈ ਜਾਂ ਇਹ ਦੇਸੀ ਸ਼ਰਾਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹ ਅਲਟੀਮੇਟਲੀ ਜਿਹੜੀ ਲੋਕਾਂ ਤੱਕ ਪਹੁੰਚਦੀ ਹੈ ਅਤੇ ਖਰਾਬ ਕਰਦੀ ਹੈ ਅਤੇ ਨਸ਼ੇ ਅਤੇ ਮੌਤ ਦਾ ਵੀ ਕਾਰਨ ਬਣਦੀ ਹੈ, ਇਹਨੂੰ ਵੀ ਅਸੀਂ ਚੈੱਕ ਕਰਨ ਦਾ ਪੂਰਾ ਜਿਹੜਾ ਹੈ ਬੰਦੋਬਸਤ ਕਰ ਰਹੇ ਹਾਂ।
ਦਿਨ ਬ ਦਿਨ ਬਾਰਡਰਾਂ ਤੋਂ ਡਰੋਨ ਆ ਰਹੇ ਨੇ, ਉਹਦੇ ਵਾਸਤੇ ਕੀ?
ਹਾਂ ਸਰ, ਇਹ ਕਿੰਨਾ ਕੁ ਚੈਲੰਜ ਰਹੇਗਾ ਜਾਂ ਇਸ ਬਾਰੇ ਤੁਹਾਡੀ ਟੈਕਨੀਕ ਜਾਂ BSF ਨਾਲ ਕੋਈ ਗੱਲ ਹੋਈ?
ਜੀ, ਇੱਕ ਦੋ ਦਿਨ ਦੇ ਵਿੱਚ ਮੈਂ ਟਾਈਮ ਲਿਆ BSF ਦੇ ਜਿਹੜੇ ਸੀਨੀਅਰ ਅਧਿਕਾਰੀ ਹੈ ਉਹਨਾਂ ਨਾਲ ਮੈਂ ਗੱਲ ਕਰਨ ਜਾ ਰਿਹਾ। ਜੇ ਦੇਖਿਆ ਜਾਵੇ ਜਿਹੜੀ ਆਪਣੀ ਰਿਕਵਰੀ ਅਤੇ ਡਰੋਨ ਦੀ ਜਿਹੜੀ ਐਕਟੀਵਿਟੀ ਹੈ ਉਹ ਕਾਫੀ ਹੱਦ ਤੱਕ ਪਹਿਲਾਂ ਜਿਹੜੀ ਹੁੰਦੀ ਸੀ ਉਹ ਅਨਨੋਟਿਸ ਚਲੀ ਜਾਂਦੀ ਸੀ। ਹੁਣ ਕਿਉਂਕਿ BSF ਅਤੇ ਪੰਜਾਬ ਪੁਲਿਸ ਦੀ ਜਿਹੜੀ ਜੁਆਇੰਟ ਜਿਹੜੀ ਹੈ ਪੈਟਰੋਲਿੰਗ ਕਹਿ ਲਓ ਅਤੇ ਵਿਜੀਲੈਂਸ ਹੈ, ਉਹਦੇ ਨਾਲ ਇਹ ਇਨਸ਼ੋਰ ਹੋ ਰਿਹਾ ਕਿ ਘੱਟੋ ਘੱਟ ਜਿਹੜੀ ਉਹਨਾਂ ਦੀ ਡਰੋਨ ਦੀ ਸਾਈਟਿੰਗਸ ਹੈ ਉਹ ਅਸੀਂ ਕਰ ਪਾ ਰਹੇ ਹਾਂ ਅਤੇ ਅਸੀਂ ਅਕੋਰਡਿੰਗਲੀ ਮੈਜਰਸ ਵੀ ਲੈ ਪਾ ਰਹੇ, ਚਾਹੇ ਉਹਨਾਂ ਨੂੰ ਸ਼ੂਟ ਡਾਊਨ ਕਰਨਾ ਹੈ, ਚਾਹੇ ਉਹਨਾਂ ਨੂੰ ਫੜਨਾ ਹੈ, ਜਦੋਂ ਉਹ ਆ ਜਾਂਦੇ ਆ ਉਹ ਫੜਨਾ ਹੈ, ਅਸੀਂ ਉਹ ਕਰਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ। ਅਤੇ ਇਹਨਾਂ ਮੀਟਿੰਗਸ ਜਿਹੜੀਆਂ ਮੈਂ ਇੱਕ ਦੋ ਦਿਨ ਦੇ ਵਿੱਚ ਅਸੀਂ ਕਰਨ ਜਾ ਰਹੇ ਹਾਂ, ਉਹਦੇ ਵਿੱਚ ਇਹ ਸਾਰੇ ਜਿਹੜੇ ਇਸ਼ੂਜ਼ ਹੈ ਡਿਸਕਸ ਹੋਣਗੇ। ਕਿਵੇਂ ਆਪਾਂ ਜਿਹੜਾ ਸੈਕਿੰਡ ਲਾਈਨ ਆਫ ਡਿਫੈਂਸ ਜਿਹੜੇ ਨਾਕੇ ਆ ਉਹਨਾਂ ਨੂੰ ਇੰਪਰੂਵ ਕਰ ਸਕਦੇ ਹਾਂ, movement of smugglers, movement of ਜਿਹੜੇ ਗੈਂਗਸਟਰਸ ਹੈ, movement of anti social activities ਵਾਲੇ ਅਨਸਰ ਨੇ, ਉਹਨਾਂ ਨੂੰ ਕਿਵੇਂ ਨੱਥ ਪਾਉਣੀ ਹੈ, ਇਹਦੇ ਬਾਰੇ ਜਿਹੜਾ ਹੈ ਇਹਨਾਂ ਮੀਟਿੰਗ ਦੇ ਵਿੱਚ ਚਰਚਾ ਹੋਵੇਗੀ।
ਸਰ, ਤੁਸੀਂ ਮੋਗਾ ਦਾ ਜ਼ਿਕਰ ਕੀਤਾ, ਮੈਨੂੰ ਜ਼ਿਆਦਾ ਤੁਸੀਂ ਪੀਪਲ ਫਰੈਂਡਲੀ ਵੀ ਰਹੇ ਹੋ, ਲੋਕਾਂ ਦੇ ਵਿੱਚ ਜਾਣਾ ਪਸੰਦ ਕਰਦੇ ਹੋ ਤੁਸੀਂ ਕਿ ਲੋਕਾਂ ਨਾਲ ਸਿੱਧਾ ਸੰਵਾਦ ਤੁਹਾਡਾ ਇੰਟਰੈਕਟ ਕਰ ਲੈਂਦੇ ਹੋ, ਜੋ ਤੁਹਾਡਾ ਇੱਥੇ ਵੀ ਇਸ ਤਰ੍ਹਾਂ ਕਰੋ, ਕਿਉਂਕਿ ਬਾਰਡਰ ਏਰੀਆ ਵੱਡਾ ਹੈ, ਕਿਉਂਕਿ ਇੱਥੇ ਪ੍ਰਾਇਓਰਟੀਜ਼ ਹੋਰ ਨੇ ਉਸ ਦੇ ਵਿੱਚ ਪਬਲਿਕ ਦਾ।
ਜੀ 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 ਨਹੀਂ, ਬਿਲਕੁਲ ਜੀ। ਦੇਖੋ ਜੀ, ਮੈਂ ਜੀ ਇਹਦੇ ਵਿੱਚ ਮੈਂ ਗਗਨ ਜੀ, ਮੈਂ ਬਾਕੀ ਆਪਣੇ ਪੱਤਰਕਾਰ ਭਾਈਚਾਰੇ ਨਾਲ ਇਹ ਸਾਂਝੀ ਕਰਨੀ ਚਾਹੁੰਦਾ ਕਿ ਜਿਵੇਂ ਤੁਸੀਂ ਜਦੋਂ ਤੱਕ ਅਸੀਂ ਲੋਕਾਂ ਦੇ ਨਾਲ ਡਾਇਰੈਕਟ ਨਹੀਂ ਰਹਾਂਗੇ, ਕਈ ਵਾਰ ਇਨਫੋਰਮੇਸ਼ਨ ਨਹੀਂ ਸਾਡੇ ਕੋਲ ਆਉਂਦੀ, ਸਾਨੂੰ ਸਹੀ ਪਿਕਚਰ ਨਹੀਂ ਮਿਲਦੀ। ਤਾਂ ਮੇਰੀ ਕੋਸ਼ਿਸ਼ ਇਹ ਜ਼ਰੂਰ ਰਹੇਗੀ, ਜਿਵੇਂ ਤੁਸੀਂ ਕਿਹਾ ਕਿ ਪ੍ਰਾਇਓਰਟੀਜ਼ ਹੋਰ ਨੇ, ਪਰ ਕਿਉਂਕਿ ਇਹ ਪ੍ਰਾਇਓਰਟੀਜ਼ ਜਿਹੜੀਆਂ ਹੈ ਇਹ ਵੀ ਲੋਕਾਂ ਦੇ ਥਰੂ ਹੀ ਆਉਣਗੀਆਂ ਸਾਡੇ ਕੋਲ ਇਨਫੋਰਮੇਸ਼ਨ, ਉਹਨਾਂ ਦੀ ਕੀ ਪ੍ਰਾਇਓਰਟੀਜ਼ ਨੇ, ਕੀ ਉਹਨਾਂ ਦੀ ਸਿਕਿਉਰਿਟੀ ਦੇ ਇਸ਼ੂ ਨੇ, ਕੀ ਉਹਨਾਂ ਦੇ ਹੋਰ ਕਿਹੜੇ ਇਸ਼ੂ ਨੇ, ਇਹ ਉਹਨਾਂ ਤੋਂ ਹੀ ਪਤਾ ਲੱਗਦੇ ਨੇ। ਅਤੇ ਅਸੀਂ ਲੋਕਾਂ ਦੇ ਵਿੱਚ ਵੀ ਜਾਵਾਂਗੇ, ਕਿਉਂਕਿ ਨਸ਼ੇ ਦਾ ਮੁੱਦਾ ਹੈ ਜੋ ਅੱਜ ਪੰਜਾਬ ਲਈ ਬਹੁਤ ਵੱਡਾ ਮੁੱਦਾ ਹੈ। ਅਸੀਂ ਇਸ ਚੈਲੰਜ ਨੂੰ ਐਕਸੈਪਟ ਵੀ ਕੀਤਾ ਹੈ ਅਤੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਹੈ ਅਸੀਂ ਇਸ ਚੀਜ਼ 'ਤੇ ਕਾਬੂ ਪਾ
ਸਰ, ਇੱਕ ਪ੍ਰਾਪਰਟੀ ਜੇ
ਸਰ, ਜਿੱਦਾਂ 2017 'ਚ ਤੁਸੀਂ ਇੱਥੇ ਰਹੇ ਸੀ, ਉੱਦਾਂ ਹੀ ਡੀਲਿੰਗ ਰਹੇਗੀ ਤੁਹਾਡੀ ਜਾਂ ਕੁਛ ਚੇਂਜ ਹੋਏਗੀ?
ਜੀ ਬਿਲਕੁਲ ਰਹੇਗੀ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅਤੇ ਨੰਬਰ ਸਾਰਿਆਂ ਦੇ ਕੋਲ ਮੈਂ ਆਪਣਾ ਵੀ ਦਿੱਤਾ ਹੈ, ਜਨਰਲੀ ਅਸੀਂ ਪਬਲਿਸ਼ ਵੀ ਕਰਦੇ ਹਾਂ, ਅਖਬਾਰਾਂ 'ਚ ਵੀ ਦੇ ਰਹੇ ਹਾਂ ਡਾਇਰੈਕਟ।
ਤੁਸੀਂ ਬੋਲ ਹੀ ਦਿਓ ਨੰਬਰ।
ਮੇਰਾ ਜਿਹੜਾ ਅਫੀਸ਼ੀਅਲ ਨੰਬਰ ਹੈ ਜੀ 90564 73187 ਹੈ ਤੇ ਮੈਂ ਲੋਕਾਂ ਨੂੰ ਅਪੀਲ ਕਰਦਾ, ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, 24 ਘੰਟੇ ਮੇਰਾ ਨੰਬਰ ਜਿਹੜਾ ਅਵੇਲੇਬਲ ਹੈ ਤੇ ਜੈਨੂਅਨਲੀ ਜਿਹੜੇ ਡਿਸਟਰੈਸ 'ਚ ਹੈਗੇ ਆ ਤੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ, ਉਹ ਕਦੇ ਵੀ ਕਾਲ ਕਰ ਸਕਦੇ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈ। ਇਸ ਤੋਂ ਇਲਾਵਾ ਜਿਹੜੀ ਤੁਸੀਂ ਗੱਲ ਕਰੀਏ ਪ੍ਰਾਇਓਰਟੀਜ਼ ਦੀ, ਪ੍ਰਾਇਓਰਟੀਜ਼ ਇੱਥੇ ਕਿਉਂਕਿ ਸਾਡੇ ਕੋਲ ਨਸ਼ੇ ਦੀ ਪ੍ਰੋਬਲਮ ਹੈ, ਗੈਂਗਸਟਰ ਦੀ ਪ੍ਰੋਬਲਮ ਹੈ, ਐਂਟੀ ਟੈਰਰਿਜ਼ਮ ਫਰੰਟ 'ਤੇ ਅਸੀਂ ਕੰਮ ਕਰਦੇ ਹਾਂ, ਤਾਂ ਕਈ ਤਰੀਕੇ ਦੇ ਜਿਹੜੇ ਹੈਗੇ ਚੈਲੰਜਸ ਸਾਡੇ ਕੋਲ ਹੈਗੇ ਨੇ। ਅਸੀਂ BSF ਸਾਡੇ ਕੋਲ ਕਿਉਂਕਿ ਫਸਟ ਲਾਈਨ ਆਫ ਡਿਫੈਂਸ ਉਹ ਹੈ, ਸੈਕਿੰਡ ਲਾਈਨ ਆਫ ਡਿਫੈਂਸ ਦੇ ਵਿੱਚ ਪੰਜਾਬ ਪੁਲਿਸ ਹੈ। ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਅਸੀਂ ਜੁਆਇੰਟਲੀ ਜਿਹੜਾ ਹੈ ਇਫੈਕਟਿਵਲੀ ਨਾਕਾਬੰਦੀ ਕਰੀਏ, ਮਾੜੇ ਅਨਸਰਾਂ ਨੂੰ ਕਾਬੂ ਕਰੀਏ, ਜਿਹੜੇ ਵੀ ਸਮਾਜ ਵਿਰੋਧੀ ਅਨਸਰ ਨੇ ਉਹਨਾਂ ਨੂੰ ਕਾਬੂ ਕਰਕੇ ਜਿਹੜਾ ਹੈ ਲੋਕਾਂ ਦੇ ਵਿੱਚ ਜਿਹੜਾ ਸਾਫ਼ ਸੁਥਰਾ ਪ੍ਰਸ਼ਾਸਨ ਪੁਲਿਸਿੰਗ ਕਰਨ ਦੀ ਕੋਸ਼ਿਸ਼ ਕਰੀਏ।
ਸਰ, ਅਵੈਧ ਮਾਈਨਿੰਗ ਦਾ ਮੁੱਦਾ ਬੜਾ ਗੰਭੀਰ ਹੈ, ਉਹਦੇ ਤੇ ਕੀ?
ਉਹਦੇ ਵਿੱਚ ਵੀ ਮਾਈਨਿੰਗ ਅਫਸਰਸ ਦੇ ਨਾਲ ਸਾਡੀ ਮੀਟਿੰਗ ਹੋਣ ਜਾ ਰਹੀ ਹੈ, ਪ੍ਰਸ਼ਾਸਨ ਨਾਲ, ਡੀਸੀ ਸਾਹਿਬ ਨਾਲ ਮੈਂ ਮਿਲਣਾ ਹੁਣ, ਤੇ ਸਾਡੀ ਇਹੀ ਕੋਸ਼ਿਸ਼ ਰਹੇਗੀ ਜੋ ਸਰਕਾਰ ਦੇ ਦਿਸ਼ਾ ਨਿਰਦੇਸ਼ ਨੇ ਉਹਨਾਂ ਨੂੰ ਅਸੀਂ ਇਨ ਲੈਟਰ ਐਂਡ ਸਪਿਰਿਟ ਲਾਗੂ ਕਰੀਏ ਤੇ ਕਿਤੇ ਵੀ ਅਵੈਧ ਜਿਹੜੀ ਤੁਸੀਂ ਮਾਈਨਿੰਗ ਦੀ ਗੱਲ ਕਰ ਰਹੇ ਹੋ ਜਾਂ ਕੋਈ ਹੋਰ ਇਸ ਤਰੀਕੇ ਦੇ ਗੈਰ ਕਾਨੂੰਨੀ ਜਿਹੜੇ ਕੰਮ ਹੋ ਰਹੇ, ਅਸੀਂ ਉਹਨਾਂ ਦੇ ਨੱਥ ਪਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।